ਇਹ ਇੱਕ ਤਰ੍ਹਾਂ ਦੀ ਆਜ਼ਾਦੀ ਉੱਤੇ ਆ, ਚਾਹੇ ਪੰਛੀ ਆ ਚਾਹੇ ਇਨਸਾਨ ਆ, ਜਦੋਂ ਉਹਨੂੰ ਗੁਲਾਮੀ ਦੀ ਆਦਤ ਪੈ ਜਾਵੇ ਹੈ ਨਾ, ਤਾਂ ਉਹਨੂੰ ਗੁਲਾਮੀ ਹੋਈ ਉਹਦੇ ਵਿੱਚ ਹੀ ਮਨ ਉਹਦਾ ਰਹਿਣ ਲੱਗ ਜਾਂਦਾ ਹੁੰਦਾ। ਅਤੇ ਜੇ ਉਹਨੂੰ ਆਜ਼ਾਦ ਕਰਨ ਦੀ ਕੋਸ਼ਿਸ਼ ਕਰੀਏ, ਉਹਨੂੰ ਐਂ ਲੱਗਦਾ ਹੁੰਦਾ ਵੀ ਆਜ਼ਾਦ ਕਰਨ ਵਾਲਾ ਮੇਰਾ ਵੈਰੀ ਆ। ਜੇ ਕੋਈ ਆਜ਼ਾਦੀ ਦੀ ਗੱਲ ਵੀ ਕਰਦਾ ਵਾ ਤਾਂ ਉਹਨੂੰ ਭੈੜਾ ਲੱਗਦਾ ਉਹ ਚੀਜ਼ ਦਾ। ਇਹ ਪੰਛੀਆਂ ਲਈ ਵੀ ਇਹੀ ਹਰਕਤ ਆ ਅਤੇ ਇਨਸਾਨਾਂ ਦੀ ਵੀ। ਆਜ਼ਾਦੀ ਗੁੰਮ ਗਈ ਪਿੰਜਰਾ ਪਾਇਆ, ਆਜ਼ਾਦੀ ਗੁੰਮ ਗਈ ਪਿੰਜਰਾ ਪਾਇਆ, ਪਿੰਜਰੇ ਨੇ ਐਸਾ ਜੀ ਲੁਹਾਇਆ। ਆਜ਼ਾਦੀ ਗੁੰਮ ਗਈ ਪਿੰਜਰਾ ਪਾਇਆ, ਪਿੰਜਰੇ ਨੇ ਐਸਾ ਜੀ ਲੁਹਾਇਆ। ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਉੱਡਣ ਤੋਂ ਪਿਆ ਮਨ ਹੈ ਡਰਦਾ। ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਉੱਡਣ ਤੋਂ ਪਿਆ ਮਨ ਹੈ ਡਰਦਾ। ਬੱਝੀ ਕੈਦ ਆਲਸ ਛਾਇਆ, ਬੱਝੀ ਕੈਦ ਆਲਸ ਛਾਇਆ, ਪੰਖੀ ਪਿੰਜਰਾ ਜੀਵਨ ਬਣਾਇਆ। ਬੱਝੀ ਕੈਦ ਆਲਸ ਛਾਇਆ, ਪੰਖੀ ਪਿੰਜਰਾ ਜੀਵਨ ਬਣਾਇਆ। ਜੇ ਕੋਈ ਪਿੰਜਰਿਓਂ ਬਾਹਰ ਕੱਢਦਾ, ਆਹ ਦੇਖੋ, ਜੇ ਕੋਈ ਹੁਣ ਉਹਨੂੰ ਕੋਸ਼ਿਸ਼ ਕਰਦਾ ਵੀ ਤੈਨੂੰ ਬਾਹਰ ਕੱਢ ਦਿੰਦੇ ਹਾਂ, ਤੂੰ ਗੁਲਾਮ ਆ ਜਾਂ ਵੀ ਆਜ਼ਾਦੀ ਕੁਦਰਤ ਦੇ ਆਨੰਦ ਮਾਣ, ਅਸਮਾਨੀ ਉਡਾਰੀਆਂ ਮਾਰ। ਜੇ ਕੋਈ ਪਿੰਜਰਿਓਂ ਬਾਹਰ ਕੱਢਦਾ, ਦੰਦੀਆਂ ਉਹਦੇ ਹੱਥ 'ਤੇ ਵੱਢਦਾ। ਜੇ ਕੋਈ ਪਿੰਜਰਿਓਂ ਬਾਹਰ ਕੱਢਦਾ, ਦੰਦੀਆਂ ਉਹਦੇ ਹੱਥ 'ਤੇ ਵੱਢਦਾ। ਤਾੜਨ ਵਾਲਾ ਲੱਗੇ ਪਿਆਰਾ। ਦੇਖੋ ਰੀਤ ਸੰਸਾਰ ਦੀ, ਤਾੜਨ ਵਾਲਾ ਲੱਗੇ ਪਿਆਰਾ, ਖੋਲ੍ਹਣ ਵਾਲਾ ਦੁਸ਼ਮਣ ਮਾੜਾ। ਤਾੜਨ ਵਾਲਾ ਲੱਗੇ ਪਿਆਰਾ, ਖੋਲ੍ਹਣ ਵਾਲਾ ਦੁਸ਼ਮਣ ਮਾੜਾ। ਇੱਥੇ ਕਿਸੇ ਨੂੰ ਕੋਈ ਕੀ ਸਮਝਾ ਲੂ, ਇੱਥੇ ਕਿਸੇ ਨੂੰ ਕੋਈ ਕੀ ਸਮਝਾ ਲੂ, ਸੁਖਵਿੰਦਰ ਸਿਰ 'ਤੇ ਜੁੱਤੀਆਂ ਖਾ ਲੂ। ਇੱਥੇ ਕਿਸੇ ਨੂੰ ਕੋਈ ਕੀ ਸਮਝਾ ਲੂ, ਸੁਖਵਿੰਦਰ ਸਿਰ 'ਤੇ ਜੁੱਤੀਆਂ ਖਾ ਲੂ। ਧੰਨਵਾਦ।